ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਕਿਵੇਂ ਇੱਕ ਬੱਕਰੀਆਂ ਚਰਾਉਣ ਵਾਲੇ ਨੂੰ ਰਾਜਾ ਬਣਾਇਆ, ਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਮੰਨ ਕੇ ਅਸੀਂ ਵੀ ਕਿਵੇਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਰਾਜੇ ਬਣ ਸਕਦੇ ਹਾਂ, ਆਓ ਇਸ ਸਾਖੀ ਵਿੱਚ ਜਾਣੀਏ ਅਤੇ ਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਅਮਲ ਕਰੀਏ। ਸ਼੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਤਾਰਦੇ ਹੋਏ, ਸੰਸਾਰ ਦਾ ਭਲਾ ਕਰਦੇ ਹੋਏ ਭਾਈ ਮਰਦਾਨਾ ਜੀ ਨਾਲ ਦੁਨੀਆ ਦੇ ਸਫ਼ਰਾਂ ਤੇ ਸਨ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਚਲਦੇ ਚਲਦੇ ਇੱਕ ਪਿੰਡ ਵਿੱਚ ਪਹੁੰਚੇ। ਉਹ ਪਿੰਡ ਬਹੁਤ ਹੀ ਸੋਹਣਾ ਸੀ। ਗੁਰੂ ਨਾਨਕ ਦੇਵ ਜੀ ਅਕਸਰ ਹੀ ਜਦੋਂ ਕਿਸੇ ਪਿੰਡ ਜਾਂ ਨਗਰ ਵਿੱਚ ਪਹੁੰਚਦੇ ਤਾਂ ਉਹ ਕਦੇ ਵੀ ਪਿੰਡ ਦੇ ਅੰਦਰ ਨਹੀਂ ਜਾਂਦੇ ਸਨ, ਸਗੋਂ ਉਹ ਬਾਹਰ ਇੱਕ ਦਰਖਤ ਹੇਠਾਂ ਜਾਂ ਸਾਫ਼ ਸੁਥਰੀ ਜਗ੍ਹਾ ਦੇਖ ਕੇ ਆਰਾਮ ਕਰਨ ਲਈ ਬੈਠ ਜਾਂਦੇ ਸਨ। ਗੁਰੂ ਨਾਨਕ ਦੇਵ ਜੀ ਬਾਣੀ ਗਾਉਂਦੇ ਅਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦਰਖਤ ਹੇਠਾਂ ਬੈਠੇ ਸਨ, ਤਦੋਂ ਉੱਥੇ ਇੱਕ ਬੱਕਰੀਆਂ ਚਰਾਉਣ ਵਾਲਾ ਆਇਆ। ਜਦੋਂ ਉਸਨੇ ਦੋ ਮੁਸਾਫਰਾਂ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੂੰ ਦੇਖਿਆ, ਉਸ ਨੂੰ ਲੱਗਾ ਇਹ ਪਰਦੇਸੀ ਹਨ, ਇਹ ਇੱਥੋਂ ਦੇ ਨਹੀਂ ਲੱਗਦੇ ਹਨ। ਉਸ ਆਜੜੀ ਨੂੰ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦੇ ਚਿਹਰੇ ਦੇਖ ਕੇ ਲੱਗਿਆ ਕਿ ਇਹ ਕੋਈ ਰੱਬ ਦੇ ਬੰਦੇ ਹਨ। ਉਸਨੇ ਗੁਰੂ ਜੀ ਦੀ ਸੇਵਾ ਕਰਨ ਬਾਰੇ ਸੋਚਿਆ, ਕਿਉਂਕਿ ਉਸਨੇ ਸੁਣਿਆ ਸੀ ਜਿਹੜਾ ਵੀ ਮਹਾਂਪੁਰਖਾਂ ਤੇ ਰੱਬ ਦੇ ਬੰਦਿਆਂ ਦੀ ਸੇਵਾ ਕਰਦਾ ਹੈ, ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸੋ ਉਸ ਆਜੜੀ ਦੇ ਮਨ ਵਿੱਚ ਇਹ ਗੱਲ ਆਈ ਕਿ ਮੈਂ ਇਹਨਾਂ ਸਾਧੂਆਂ ਦੀ ਸੇਵਾ ਕਰਾਂ। ਸੋ ਉਸਨੇ ਆਪਣੀ ਬੱਕਰੀਆਂ ਦਾ ਦੁੱਧ ਕੱਢ ਕੇ ਇੱਕ ਭਾਂਡੇ ਵਿੱਚ ਪਾਇਆ ਅਤੇ ਉਹ ਦੁੱਧ ਲਿਆ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ ਤੇ ਬੇਨਤੀ ਕੀਤੀ, ਮਹਾਰਾਜ, ਇਹ ਦੁੱਧ ਛਕ ਲਵੋ। ਇਹ ਦੇਖ ਕੇ ਗੁਰੂ ਨਾਨਕ ਦੇਵ ਜੀ ਉਸ ਬੱਕਰੀਆਂ ਚੋਣ ਵਾਲੇ ਨੂੰ ਆਪਣੇ ਕੋਲ ਬਿਠਾ ਲੈਂਦੇ ਹਨ ਅਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਆਹ ਜਿਹੜਾ ਦੁੱਧ ਲੈ ਕੇ ਆਇਆ ਤੂੰ ਛਕ ਲੈ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਆਗਿਆ ਅਨੁਸਾਰ ਤੁਰੰਤ ਹੀ ਦੁੱਧ ਛਕ ਲਿਆ। ਗੁਰੂ ਨਾਨਕ ਦੇਵ ਜੀ ਨੇ ਉਸ ਆਜੜੀ ਨੂੰ ਪੁੱਛਿਆ, ਭਾਈ ਦੱਸ, ਤੂੰ ਦੁੱਧ ਕਿਸ ਭਾਵਨਾ ਨਾਲ ਲੈ ਕੇ ਆਇਆ ਹੈ? ਉਹ ਆਜੜੀ ਕਹਿਣ ਲੱਗਾ, ਮਹਾਰਾਜ, ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਕੁਝ ਵੀ ਨਹੀਂ ਹੈ। ਮੈਂ ਸੁਣਿਆ ਜੇ ਅਸੀਂ ਮਹਾਂਪੁਰਖਾਂ ਤੇ ਸਾਧੂਆਂ ਦੀ ਸੇਵਾ ਕਰੀਏ ਤਾਂ ਸਾਡੀ ਹਰ ਇੱਕ ਇੱਛਾ ਪੂਰੀ ਹੋ ਜਾਂਦੀ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਤੂੰ ਚਾਹੁੰਦਾ ਕੀ ਹੈ ਇਹ ਦੱਸ। ਸੋ ਉਹ ਗਰੀਬ ਬੱਕਰੀਆਂ ਚਰਾਉਣ ਵਾਲੇ ਨੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਮੈਨੂੰ ਇਸ ਨਗਰ ਦਾ ਰਾਜਾ ਬਣਾ ਦਿਓ। ਹੇ ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਇਹ ਹੈ ਕਿ ਗਰੀਬ ਬੰਦਾ ਰਾਜਾ ਕਿਵੇਂ ਬਣ ਸਕਦਾ ਹੈ? ਇਹ ਨਾਮੁਮਕਿਨ ਜਿਹਾ ਲੱਗਦਾ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਪ੍ਰਸੰਨ ਹੋ ਕੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ, ਮਰਦਾਨਿਆ, ਤੂੰ ਦੁੱਧ ਪੀਤਾ ਹੈ, ਹੁਣ ਤੂੰ ਹੀ ਇਸ ਬੱਕਰੀਆਂ ਚਰਾਉਣ ਵਾਲੇ ਨੂੰ ਵਚਨ ਕਰ। ਪਰ ਭਾਈ ਮਰਦਾਨਾ ਜੀ ਜਾਣਦੇ ਸਨ ਕਿ ਸਭ ਕੁਝ ਕਰਨ ਵਾਲੇ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਹੀ ਹਨ, ਬਸ ਉਹ ਆਪਣੇ ਭਗਤਾਂ ਦੀ ਵਡਿਆਈ ਕਰਵਾਉਣਾ ਚਾਹੁੰਦੇ ਹਨ।
ਤਾਂ ਸਾਧ ਸੰਗਤ ਜੀ, ਉਸ ਸਮੇਂ ਭਾਈ ਮਰਦਾਨਾ ਜੀ ਨੇ ਉਸ ਨੂੰ ਕੁਝ ਬਚਨ ਕੀਤੇ। ਭਾਈ ਮਰਦਾਨਾ ਜੀ ਕਹਿੰਦੇ, ਪਿਆਰੇ, ਜੇ ਤੂੰ ਸਾਡੀਆਂ ਕੁਝ ਗੱਲਾਂ ਮੰਨ ਲਵੇਂਗਾ ਤਾਂ ਤੈਨੂੰ ਰਾਜ ਮਿਲ ਜਾਵੇਗਾ। ਉਹ ਆਜੜੀ ਬੜੇ ਹੀ ਧਿਆਨ ਨਾਲ ਸੁਣਨ ਲੱਗਾ। ਭਾਈ ਮਰਦਾਨਾ ਜੀ ਦੇ ਬਚਨ ਸਨ, ਹਰ ਰੋਜ਼ ਜਲਦੀ ਉੱਠ ਕੇ ਪਰਮਾਤਮਾ ਦਾ ਨਾਮ ਜਪਣਾ ਹੈ। ਜਦੋਂ ਵੀ ਇਸ ਨਗਰ ਵਿੱਚ ਕੋਈ ਸਾਧੂ ਸੰਤ ਆਉਣ, ਉਹਨਾਂ ਦੀ ਸੇਵਾ ਜ਼ਰੂਰ ਕਰਨੀ ਹੈ, ਸਭ ਦਾ ਭਲਾ ਸੋਚਣਾ ਹੈ ਤੇ ਕਿਸੇ ਨਾਲ ਚੋਰੀ ਜਾਂ ਠੱਗੀ ਨਹੀਂ ਕਰਨੀ ਹੈ। ਉਸ ਆਜੜੀ ਨੇ ਹੱਥ ਜੋੜ ਕੇ ਭਾਈ ਮਰਦਾਨਾ ਜੀ ਨੂੰ ਕਿਹਾ, ਮੈਂ ਆਪ ਜੀ ਦੇ ਦੱਸੇ ਹੋਏ ਬਚਨ ਜ਼ਰੂਰ ਮੰਨਾਂਗਾ। ਫਿਰ ਮਰਦਾਨਾ ਜੀ ਨੇ ਕਿਹਾ, ਜੇ ਤੂੰ ਇਹ ਬਚਨ ਮੰਨ ਲਵੇਂਗਾ ਤਾਂ ਤੂੰ ਰਾਜਾ ਜ਼ਰੂਰ ਬਣ ਜਾਵੇਂਗਾ। ਤੇ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਇਹਨਾਂ ਸਾਧੂ ਫਕੀਰਾਂ ਦੇ, ਰੱਬ ਦੇ ਭਗਤਾਂ ਦੇ ਬਚਨ ਕਦੇ ਅਜਾਏ ਨਹੀਂ ਜਾਂਦੇ। ਇਸ ਤੋਂ ਬਾਅਦ ਆਜੜੀ ਨੇ ਗੁਰੂ ਜੀ ਦੇ ਬਚਨ ਮੰਨਣੇ ਸ਼ੁਰੂ ਕਰ ਦਿੱਤੇ ਅਤੇ ਇੱਕ ਦਿਨ ਉਸ ਨਗਰ ਦੇ ਰਾਜੇ ਦੀ ਅਚਾਨਕ ਮੌਤ ਹੋ ਗਈ। ਤਦ ਨਗਰ ਦੇ ਲੋਕਾਂ ਨੇ ਸੋਚਿਆ ਕਿ ਆਜੜੀ ਬਹੁਤ ਨੇਕ ਇਨਸਾਨ ਹੈ, ਹਮੇਸ਼ਾ ਲੋਕਾਂ ਦੀ ਸੇਵਾ ਕਰਦਾ ਹੈ ਅਤੇ ਕਿਉਂ ਨਾ ਇਸ ਨੂੰ ਨਗਰ ਦਾ ਰਾਜਾ ਬਣਾ ਦਿੱਤਾ ਜਾਵੇ। ਤਾਂ ਇਸ ਤਰ੍ਹਾਂ ਇੱਕ ਬੱਕਰੀਆਂ ਚਰਾਉਣ ਵਾਲਾ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਰਾਹ ਤੇ ਚੱਲ ਕੇ ਇੱਕ ਰਾਜਾ ਬਣ ਗਿਆ। ਸੋ ਸਾਧ ਸੰਗਤ ਜੀ, ਜੇ ਪਰਮਾਤਮਾ ਚਾਹੇ ਤਾਂ ਕਿਸੇ ਗਰੀਬ ਬੰਦੇ ਨੂੰ ਰਾਜਾ ਬਣਾ ਸਕਦਾ ਹੈ ਤੇ ਰਾਜੇ ਨੂੰ ਗਰੀਬ ਬਣਾ ਸਕਦਾ ਹੈ। ਬਸ ਮਨ ਵਿੱਚ ਕੋਈ ਹੰਕਾਰ ਨਾ ਕਰੇ ਕਿ ਮੈਂ ਰਾਜਾ ਹਾਂ। ਜੇ ਪਰਮਾਤਮਾ ਦੀ ਨਜ਼ਰ ਪੁੱਠੀ ਹੋ ਜਾਵੇ ਤਾਂ ਉਹ ਰਾਜਾ ਤੋਂ ਭਿਖਾਰੀ ਬਣਾ ਸਕਦਾ ਹੈ ਤੇ ਅਗਰ ਸਿੱਧੀ ਹੋ ਜਾਵੇ ਤਾਂ ਭਿਖਾਰੀ ਤੋਂ ਰਾਜਾ ਬਣਾ ਸਕਦਾ ਹੈ। ਸਾਧ ਸੰਗਤ ਜੀ, ਇਹ ਬਚਨ ਸਾਨੂੰ ਵੀ ਮੰਨਣੇ ਚਾਹੀਦੇ ਹਨ। ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ, ਭਗਤੀ ਕਰਦਾ ਹੈ, ਗੁਰੂ ਦਾ ਨਾਮ ਜਪਦਾ ਹੈ, ਉਸ ਦਾ ਘਰ ਖੁਸ਼ੀਆਂ ਨਾਲ ਭਰ ਜਾਂਦਾ ਹੈ। ਜ਼ਿੰਦਗੀ ਵਿੱਚ ਬਰਕਤਾਂ ਹੀ ਬਰਕਤਾਂ ਆ ਜਾਂਦੀਆਂ ਹਨ। ਸਭ ਤੋਂ ਵੱਡੀ ਸੇਵਾ ਜੇ ਕੋਈ ਹੈ, ਸਾਧੂ ਸੰਤਾਂ ਦੀ ਸੇਵਾ ਹੈ, ਗੁਰੂ ਸਾਹਿਬ ਜੀ ਦੀ ਸੇਵਾ ਹੈ। ਤੇ ਸਭ ਤੋਂ ਮਾੜਾ ਕੰਮ ਕਿਸੇ ਦਾ ਬੁਰਾ ਸੋਚਣਾ, ਬੁਰਾ ਕਰਨਾ ਤੇ ਕਿਸੇ ਨਾਲ ਠੱਗੀ ਮਾਰਨੀ ਹੈ। ਆਓ ਅਸੀਂ ਵੀ ਗੁਰੂ ਜੀ ਦੇ ਬਚਨਾਂ ਤੇ ਅਮਲ ਕਰੀਏ ਤੇ ਆਪਣੀ ਜ਼ਿੰਦਗੀ ਦੇ ਰਾਜੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।